ਹਾਂ ਬਹੁਤ ਖੁਸ਼ੀ ਦਾ ਮੌਕਾ ਹੈ ਕਿ 69ਵੀਆਂ ਜ਼ਿਲ੍ਹਾ ਪੱਧਰੀ ਪ੍ਰਾਇਮਰੀ ਖੇਡਾਂ ਦਾ ਬੱਚਿਆਂ ਦਾ ਛੋਟੇ ਬੱਚਿਆਂ ਦਾ ਅੜਾ ਅਗਾਸ ਹੋਇਆ ਮੈਂ ਸੋਚਦਾ ਕਿ ਜਦੋਂ ਸਾਰੇ ਵਕਤਾ ਨੇ ਦੱਸਿਆ ਵੀ ਹੈ ਇਹ ਗੱਲ ਕਿ ਇਸ ਲਈ ਪੰਜਾਬ ਕੋਲ ক্রিকেট ਦੇ ਵਿੱਚ ਵੀ ਕਪਤਾਨੀ ਹੈ ਹਾਕੀ ਦੇ ਵਿੱਚ ਵੀ ਕਪਤਾਨੀ ਹੈ ਹੋਰ ਵੀ ਪੰਜਾਬ ਦੇ ਪਲੇਅਰ ਬਹੁਤ بڑے ਲੈਵਲ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵਿਜ਼ਨ ਰਿਹਾ ਸਰਕਾਰ ਆਣ ਦੇ ਉੱਤੇ 2000 ਵਾਈ ਦੇ ਵਿੱਚ ਖੇਡਾਂ ਮਤਨ ਪੰਜਾਬ ਜੀ ਸ਼ੁਰੂ ਕੀਤੇ ਜਾਂਦੇ ਤਾਂ ਕਿ ਛੋਟੇ ਬੱਚਿਆਂ ਤੋਂ ਲੈ ਕੇ ਸਾਰੇ ਪਰਿਵਾਰਾਂ ਨੂੰ ਜੋੜਿਆ ਜਾ ਸਕੇ ਉਹ ਇੱਕ ਬਹੁਤ ਵੱਡਾ ਯਗਰਤੀ ਸੀ ਪੰਜਾਬ ਦੇ ਲਈ ਖੇਡਾਂ ਦੇ ਪ੍ਰਤੀ ਬੱਚਿਆਂ ਦੇ ਨਾਲ ਬੜਿਆਂ ਦੇ ਨਾਲ ਵੀ ਲਗਾਵ ਉਹਨਾਂ ਦਾ ਹੋਣਾ ਔਰ ਮੈਂ ਮਹਿਸੂਸ ਕਰਦਾ ਇਹ ਜਿਹੜੀਆਂ ਪ੍ਰਾਇਮਰੀ ਖੇਲਾ ਹੁੰਦੀਆਂ ਇਹ ਇੱਕ ਬੀਜ ਹੈ ਜਿਹੜਾ ਬੱਚੇ ਵਿੱਚ ਬੋਇਆ ਜਾਂਦਾ ਔਰ ਇਹ ਬੀਜ ਜਿਹੜਾ ਅੰਕਰਿਤ ਹੁੰਦਾ بڑے ਲੈਵਲ ਤੇ ਜਾ ਕੇ ਸਾਰੇ ਐਜੂਕੇਸ਼ਨ ਡਿਪਾਰਟਮੈਂਟ ਦਾ ਡੀਓ ਸਹਿਵਾਨ ਦਾ ਡਿਪਟੀ ਡੀਓ ਜਿਨੇ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਟੀਚਰ ਸਹਿਵਾਨ ਆ ਔਰ ਮੇਰੇ ਨਾਲ ਏਡੀਸੀ ਸਾਹਿਬ ਵੀ ਮੌਜੂਦ ਹੈ ਪਿੰਡ ਡਿਪਾਰਟਮੈਂਟ ਵੈਲਫੇਅਰ ਦੇਖ ਰਿਹਾ ਤੋਂ ਬੜੀ ਖੁਸ਼ੀ ਹੋ ਰਹੀ ਹੈ ਔਰ ਉਮੀਦ ਕਰਦਾ ਕਿ ਇਹ ਬੱਚੇ ਜਿੱਥੇ ਬੜੇ ਪਲੇਅਰ ਬਣੂਗੇ ਔਰ ਐਡਮਿਨਿਸਟ੍ਰੇਸ਼ਨ ਕਿਉਂਕਿ ਇੱਥੇ ਮੌਜੂਦ ਹੈ ਇਹਨਾਂ ਬੱਚਿਆਂ ਲਈ ਇਹਨਾਂ ਦੇ ਡਿਸਟ੍ਰਿਕਟ ਐਜੂਕੇਸ਼ਨ ਸਪੋਰਟ ਸਫਤਰ ਮੌਜੂਦ ਹੈ ਇਹਨਾਂ ਨੂੰ ਵੀ ਖਾਸ ਤੌਰ ਤੇ ਇਹ ਕਹਿਣਾ ਚਾਹਨਾ ਕਿ ਆਪਣੇ ਜ਼ਿਲ੍ਹੇ ਦੇ ਲਈ ਹੋਰ ਵੀ ਜਿਹੜੀਆਂ ਕਿਸੇ ਚੀਜ਼ਾਂ ਸਾਨੂੰ ਚਾਹੀਦੀਆਂ ਬੱਚਿਆਂ ਨੂੰ ਪ੍ਰੋਵਾਈਡ ਕਰਾਣੀਆਂ ਚਾਹੀਦੀਆਂ ਚਾਹੇ ਸਕੂਲ ਦੇ ਲੈਵਲ ਤੇ ਜਾਂ ਜ਼ਿਲ੍ਹਾ ਲੈਵਲ ਤੇ ਜਿੱਥੇ ਵੀ ਹੈ ਉਹਨਾਂ ਨੂੰ ਕਰਾਣਾ ਚਾਹੀਦਾ ਔਰ ਉਹਦੀ ਤਸਵੀਰ ਬਣਾ ਕੇ ਜ਼ਰੂਰ ਮੇਰੇ ਕੋਲ ਲੈ ਕੇ ਆਂਦੇ ਰਹਿਣ ਉਹਦੇ ਵਿੱਚ ਕਦੀ ਗੈਪ ਨਹੀਂ ਹੋਣਾ ਚਾਹੀਦਾ ਕਈ ਵਾਰੀ ਚੀਜ਼ਾਂ ਨੂੰ ਸਰਕਾਰ ਕੋਲ ਲੈਣ ਨੂੰ ਵੀ ਟਾਈਮ ਲੱਗਦਾ ਸੋ ਮੇਰਾ یہی ਹੈ ਔਰ ਮੈਂ ਬੜੀ ਖੁਸ਼ੀ ਮਹਿਸੂਸ ਕਰਦਾ ਔਰ ਮੈਂ ਕਿਉਂਕਿ ਜਲਦੀ ਜਾਣਾ ਸੀ ਇਹਦਾ ਖੇਡਾ ਦੇਖ ਕੇ ਜਾਣਾ ਸੀ ਮੈਂ ਹੁਣ ਨਾਲ-ਨਾਲ ਮਾਫੀ ਮੰਗਦਾ ਮੈਂ ਜਲਦੀ ਜਾ ਰਿਹਾ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਸਾਰੀ ਸ਼ੁਰੂਆਤ ਕਿਸੇ ਰੀਤੀ ਰਿਵਾਜ ਦੀ ਜਿਹੜਾ ਹੈ ਅ ਅੱਜ ਜਲਾ ਹੁਸ਼ਾਪੁਰ ਦੀਆਂ 69ਵੀਂ ਜ਼ਿਲ੍ਹਾ ਪੱਧਰੀ ਪ੍ਰਾਈਮਰੀ ਸਕੂਲ ਖੇਡਾਂ ਦਾ ਆਗਾਜ਼ ਜਿਹੜਾ ਮਾਨਜੋਗ ਸਾਡੇ ਲੋਕਲ ਵਿਧਾਇਕ ਸ਼੍ਰੀ ਬ੍ਰਹਮਸ਼ੰਕਰ ਜੇਂਪਾ ਜੀ ਤੇ ਮਾਨਜੋਗ ਅਡੀਸ਼ਨਲ ਡਿਪਟੀ ਕਮਿਸ਼ਨਰ ਰੂਰਲ ਡਿਵੈਲਪਮੈਂਟ ਸ਼੍ਰੀ ਨਿਕਾਸ ਕੁਮਾਰ ਜੀ ਆਈਐਸ ਵੱਲੋਂ ਕੀਤਾ ਗਿਆ ਸੋ ਮੈਂ ਜਿੱਥੇ ਆਏ ਹੋਏ ਮਹਿਮਾਨਾਂ ਦਾ ਵੀ ਔਰ ਖਾਸ ਕਰਕੇ ਮੀਡੀਆ ਦਾ ਤੇ ਖਾਸ ਕਰਕੇ ਨਾਲ ਸਾਡੇ ਜਿਹੜੇ ਇੱਥੇ ਜ਼ਿਲ੍ਹਾ ਖੇਡ ਅਫਸਰ ਨੇ ਤੇ ਮੇਰੇ ਸਮੁੱਚਾ ਜ਼ਿਲ੍ਹੇ ਦਾ ਸਾਰਾ ਅਧਿਆਪਕ ਵਰਗ ਜਿਹੜੇ ਪੂਰੇ ਜ਼ਿਲ੍ਹੇ ਤੋਂ ਬੱਚੇ ਲੈ ਕੇ ਆਏ ਨੇ ਮੇਰੇ ਨਾਲ ਮੇਰੇ ਕਲੀਕਸ ਮੇਰੇ ਪ੍ਰਿੰਸੀਪਲ ਸਾਹਿਬਾਨ ਸਾਰੇ ਤੇ ਸਾਰੇ ਜਿੰਨੇ ਵੀ ਸਾਰੇ ਅਧਿਆਪਕ ਸਾਹਿਬਾਨ ਇੱਥੇ ਪਹੁੰਚੇ ਨੇ ਅਸੀਂ ਉਹਨਾਂ ਦਾ ਦਿਲ ਦੀ ਗਰਾਈਆਂ ਤੋਂ ਮੈਂ ਉਹਨਾਂ ਨੂੰ ਜੀ ਆ ਵੀ ਕਹਿੰਦਾ ਔਰ ਆਸ ਕਰਦਾ ਵੀ ਇਹ ਟੂਰਨਾਮੈਂਟ ਜਿਹੜਾ ਜਿਸਾਂ ਬੜੀ ਮਤਲਬ ਚੰਗੀ ਸ਼ੁਰੂਆਤ ਹੋਈ ਆ ਮੈਂ ਆਸ ਕਰਾਂਗਾ ਵੀ ਇਹ ਟੂਰਨਾਮੈਂਟ ਤਿੰਨ ਦਿਨ ਦਾ ਜਿਹੜਾ ਤਿੰਨ ਦਿਨਾਂ ਦਾ ਟੂਰਨਾਮੈਂਟ ਆ ਇਹ ਬਹੁਤ ਬਲੰਦੀਆਂ ਦੇ ਉੱਪਰ ਜਾ ਕੇ ਇੱਕ ਬਹੁਤ ਵਧੀਆ ਢੰਗ ਨਾਲ ਸਮਾਪਨ ਵੀ ਹੋਏਗਾ ਔਰ ਸਾਡੇ ਜ਼ਿਲ੍ਹੇ ਦੇ ਬੱਚੇ ਜਿਹੜੇ ਨੇ ਇਹਨਾਂ ਨੇ ਫਿਰ ਸਟੇਟ ਨੂੰ ਨੁਮਾਇੰਦਗੀ ਕਰਨੀ ਆ ਔਰ ਮੈਨੂੰ ਇਹ ਪੂਰੀ ਆਸ ਹੈ ਵੀ ਅੱਜ ਕੀ ਪੰਜਾਬ ਦੀਆਂ ਰਾਜਪਦਰੀ ਖੇਡਾਂ ਵਿੱਚ ਵੀ ਜ਼ਿਲ੍ਹਾ ਹੁਸ਼ਿਆਰਪੁਰ ਜਿਹੜਾ ਇੱਕ ਲੀਡਿੰਗ ਰੋਲ ਅਦਾ ਕਰੇਗਾ ਜੀ ਧੰਨਵਾਦ ਜੀ ਮੈਂ ਅੱਧਰਾ ਹੀ ਰਹਾ ਉਹ ਨਹੀਂ ਜੱਲਾ ਲਗਾ ਰ ਇੱਕ ਬੰਦਾ ਰਮਨ ਭਾਈ ਜੀ ਜੀ